ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਮਾਰਨਿੰਗ ਟਾਈਮ ਹੈਗਾ। ਅੱਜ ਆਪਾਂ ਬਣਾ ਰਹੇ ਹਾਂ ਜੀ ਪੋਹਾ, ਕਿਉਂਕਿ ਸਾਡਾ ਦੋਨਾਂ ਦਾ ਅੱਜ ਤੋਂ ਡਾਈਟ ਪਲਾਨ ਸਟਾਰਟ ਹੋ ਗਿਆ ਹੈ। ਤੇ ਹੁਣ ਆਪਾਂ ਜਿਸ ਤਰ੍ਹਾਂ ਆਪਾਂ ਨੂੰ ਡਾਈਟ ਵਿੱਚ ਹੈਗਾ ਲਿਖਿਆ ਹੋਇਆ ਸਾਰਾ ਕੁਝ, ਆਪਾਂ ਉਸੇ ਤਰ੍ਹਾਂ ਹੀ ਖਾਣਾ ਵਗੈਰਾ ਖਾਇਆ ਕਰਾਂਗੇ। ਬ੍ਰੇਕਫਾਸਟ ਤੋਂ ਅੱਜ ਮੈਂ ਸਟਾਰਟ ਕਰ ਰਹੀ ਹਾਂ। ਅੱਜ ਮੈਂ ਬਣਾ ਰਹੀ ਹਾਂ ਜੀ ਪੋਹਾ। ਪੋਹੇ ਵਾਸਤੇ ਮੈਂ ਅੱਜ ਇੱਕ ਦੋ ਸਬਜ਼ੀਆਂ ਪਾ ਕੇ ਪੋਹਾ ਬਣਾਵਾਂਗੀ। ਇਹ ਆਪਾਂ ਸਬਜ਼ੀਆਂ ਲਈਆਂ ਨੇ ਜੀ ਪਿਆਜ਼, ਟਮਾਟਰ, ਮਟਰ, ਗਾਜਰ ਤੇ ਇੱਕ ਦੋ ਆਪਾਂ ਹਰੀਆਂ ਮਿਰਚਾਂ ਪਾ ਲਾਂਗੇ। ਤੇ ਇੱਕ ਕਟੋਰੀ ਆਪਾਂ ਪੋਹੇ ਦੀ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਜੀ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲੈ ਲਿਆ ਏ। ਪਹਿਲਾਂ ਆਪਾਂ ਪਿਆਜ਼ ਨੂੰ ਫਰਾਈ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਸਬਜ਼ੀਆਂ ਪਾ ਕੇ ਪਹਿਲਾਂ ਸਬਜ਼ੀਆਂ ਪਕਾਵਾਂਗੇ। ਇਹ ਮੈਂ ਥੋੜ੍ਹਾ ਜਿਹਾ ਜੀਰਾ ਪਾਇਆ ਏ। ਹੁਣ ਆਪਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਨੂੰ ਬਸ ਥੋੜ੍ਹਾ ਜਿਹਾ ਆਪਾਂ ਨੇ ਨਰਮ ਕਰਨਾ ਹੈ। ਉਸ ਤੋਂ ਬਾਅਦ ਆਪਾਂ ਵਿੱਚ ਟਮਾਟਰ ਤੇ ਬਾਕੀ ਸਬਜ਼ੀਆਂ ਵਗੈਰਾ ਪਾ ਦਾਂਗੇ। ਬਸ ਜੀ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਸੌਫਟ ਹੋਣ ਤੱਕ ਸਬਜ਼ੀਆਂ ਪਕਾਵਾਂਗੇ। ਤੇ ਆਮ ਮਸਾਲੇ ਆਪਾਂ ਨੇ ਜ਼ਿਆਦਾ ਨਹੀਂ ਪਾਉਣੇ ਹੈਗੇ, ਨਮਕ, ਮਿਰਚ, ਹਲਦੀ ਵਗੈਰਾ ਹੀ ਪਾਵਾਂਗੇ, ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ। ਵੈਸੇ ਤਾਂ ਪੋਹੇ ਦੇ ਵਿੱਚ ਰੋਸਟ ਕੀਤੇ ਹੋਏ ਮੂੰਗਫਲੀ ਦੇ ਦਾਣੇ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹੁੰਦੇ ਆ, ਪਰ ਮੇਰੇ ਕੋਲ ਅੱਜ ਮੂੰਗਫਲੀ ਦੇ ਦਾਣੇ ਹੈ ਨਹੀਂ ਤੇ ਇਸ ਕਰਕੇ ਮੈਂ ਨਹੀਂ ਪਾਏ ਹੈਗੇ। ਤੇ ਅਸਲੀ ਤਾਂ ਮਤਲਬ ਪੀਨਟ ਦੇ ਨਾਲ ਹੀ ਟੇਸਟ ਬਣਦਾ ਪੋਹੇ ਦਾ। ਇੱਧਰ ਜੇ ਆਪਾਂ ਜਿਹੜਾ ਇੱਕ ਕਟੋਰੀ ਪੋਹਾ ਲਿਆ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ, ਨਾਲੇ ਤਾਂ ਫਿਰ ਇਹ ਥੋੜ੍ਹਾ ਸੌਫਟ ਹੋ ਜਾਂਦਾ ਹੈ। ਬਸ ਚੰਗੀ ਤਰ੍ਹਾਂ ਪਾਣੀ ਨਿਤਾਰ ਕੇ ਆਪਾਂ ਨੇ ਇਹਦੇ ਵਿੱਚ ਸਬਜ਼ੀਆਂ ਦੇ ਵਿੱਚ ਮਿਕਸ ਕਰ ਦੇਣਾ ਹੈ। ਫਿਰ ਆਪਾਂ ਨੇ ਇਹਨੂੰ ਕੁਛ ਜ਼ਿਆਦਾ ਟਾਈਮ ਨਹੀਂ ਪਕਾਉਣਾ ਹੁੰਦਾ, ਬਸ ਇਹਦੇ ਵਿੱਚ ਜਦ ਤੱਕ ਮਸਾਲਾ ਵਗੈਰਾ ਮਿਕਸ ਹੋ ਜਾਏ ਔਰ ਥੋੜ੍ਹਾ ਜਿਹਾ ਹੋਰ ਸੌਫਟ ਜਿਹਾ ਹੋ ਜਾਵੇ, ਪਾਣੀ ਸੁੱਕ ਜਾਵੇ ਚੰਗੀ ਤਰ੍ਹਾਂ, ਉਦੋਂ ਤੱਕ ਆਪਾਂ ਇਹਨੂੰ ਬਸ ਪਕਾਵਾਂਗੇ। ਪੋਹਾ ਬਣਨ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦਾ ਹੈ।
ਲੋ ਜੀ, ਦੇਖੋ ਆਪਣਾ ਪੋਹਾ ਹੋ ਗਿਆ ਤਿਆਰ। ਹੁਣ ਆਪਾਂ ਵਿੱਚ ਫਰੈਸ਼ ਧਨੀਆ ਪਾ ਦੇਣਾ ਹੈ, ਹਰਾ ਧਨੀਆ। ਇਹਦੇ ਵਿੱਚ ਆਪਾਂ ਨਿੰਬੂ ਵੀ ਪਾ ਸਕਦੇ ਹਾਂ, ਪਰ ਡਾਕਟਰ ਸਾਹਿਬ ਨੂੰ ਨਿੰਬੂ ਜਿਹੜਾ ਹੈਗਾ ਨਾ ਪਸੰਦ ਨਹੀਂ ਹੈਗਾ, ਇਸ ਕਰਕੇ ਮੈਂ ਇਹਦੇ ਵਿੱਚ ਨਿੰਬੂ ਨਹੀਂ ਪਾਇਆ। ਦੇਖੋ ਕਿੰਨਾ ਵਧੀਆ ਤਿਆਰ ਹੋ ਗਿਆ ਇਹ ਪੋਹਾ। ਚਲੋ ਜੀ, ਅੱਜ ਦੀ ਆਪਾਂ ਨੇ ਬ੍ਰੇਕਫਾਸਟ ਰੈਸਪੀ ਸ਼ੇਅਰ ਕੀਤੀ ਹੈ ਤੇ ਕੱਲ੍ਹ ਇੱਕ ਹੋਰ ਰੈਸਪੀ ਸ਼ੇਅਰ ਕਰਾਂਗੀ ਬ੍ਰੇਕਫਾਸਟ ਦੀ। ਇਹ ਜੀ ਮੈਂ ਸ਼ਾਮ ਦੇ ਟਾਈਮ Jugnu ਨੀਚੇ ਲੈ ਕੇ ਆਈ ਹਾਂ ਘੁਮਾਉਣ ਵਾਸਤੇ, ਥੋੜ੍ਹਾ ਜਿਹਾ ਫਿਰ ਤੁਰ ਲੈਂਦਾ ਏ। ਤੇ ਅੱਜ ਤਾਂ ਬੱਚੇ ਵੀ ਨਹੀਂ ਆਏ ਹੋਏ ਖੇਡਣ ਵਾਸਤੇ, ਮੈਂ ਪਹਿਲਾਂ ਹੀ ਲੈ ਆਈ ਸੀ, ਨਹੀਂ ਤਾਂ ਬੱਚੇ ਬਹੁਤ ਤੰਗ ਕਰਦੇ ਆ। ਸ਼ਾਮ ਦੇ ਟਾਈਮ ਮੈਂ ਲੱਗੀ ਹਾਂ ਜੀ ਗ੍ਰੀਨ ਟੀ ਪੀਣ। ਇਹ ਆਪਣੀ ਤੁਲਸੀ ਗ੍ਰੀਨ ਟੀ ਹੈਗੀ ਆ ਔਰਗੈਨਿਕ। ਇੱਕ ਟਾਈਮ ਮੈਂ ਗ੍ਰੀਨ ਟੀ ਪੀ ਲੈਂਦੀ ਹੁੰਦੀ, ਜਾਂ ਤਾਂ ਸਵੇਰੇ ਪੀਣੀ ਹੁੰਦੀ ਜਾਂ ਫਿਰ ਸ਼ਾਮ ਨੂੰ। ਅੱਜ ਮੈਂ ਸ਼ਾਮ ਦੇ ਟਾਈਮ ਪੀ ਰਹੀ ਹਾਂ। ਲਓ ਜੀ, ਦੇਖੋ ਬੱਚੇ ਆਪਣੇ ਆਪ ਹੀ ਉੱਪਰ ਆ ਗਏ ਨੇ। ਜਦ ਦੇਖਿਆ ਵੀ ਅੱਜ Jugnu ਆਇਆ ਨਹੀਂ, ਆ ਗਏ ਉੱਪਰ ਇਹਨੂੰ ਤੰਗ ਕਰਨ ਵਾਸਤੇ। ਦੇਖੋ Jugnu ਨੀਚੇ ਉਹਦੇ ਟੇਬਲ ਦੇ ਥੱਲੇ ਹੀ ਵੜੀ ਜਾ ਰਿਹਾ ਏ। ਬੱਚੇ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਨਾ ਇਹਦੀ Jugnu ਦੀ ਥੋੜ੍ਹੀ ਜਿਹੀ ਤਬੀਅਤ ਖਰਾਬ ਹੈ। ਹੁਣੇ ਡਾਕਟਰ ਸਾਹਿਬ ਨੇ ਇੰਜੈਕਸ਼ਨ ਵੀ ਦਿੱਤੇ ਹੈ, ਕਹਿ ਰਹੇ ਆ ਸ਼ਾਇਦ ਇਹਦੇ ਪਲੇਟਲੈਟਸ ਜਿਹੜੇ ਹੈਗੇ ਆ ਉਹ ਘੱਟ ਹੋਏ ਹੋਏ ਆ, ਇਸ ਕਰਕੇ ਬਹੁਤ ਹੀ ਜ਼ਿਆਦਾ ਸੁਸਤ ਜਿਹਾ ਸੀ, ਕੱਲ੍ਹ ਦਾ ਖੇਡ ਵੀ ਨਹੀਂ ਰਿਹਾ ਸੀ।
ਨਾ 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 ਛੇੜੋ, ਨਾ ਛੇੜੋ।
ਇਹਦੇ ਇੰਜੈਕਸ਼ਨ ਲੱਗੇ ਹੋਏ ਨੇ, ਦੁਖਣਗੇ ਵਿਚਾਰੇ ਦੇ।
ਦੇਖੀ ਮੇਰੇ ਨਾਲ ਨਾ, ਮੈਂ ਇਹਨੂੰ ਹਾਕ ਮਾਰੀ, ਦੇਖ ਕੇ ਭੱਜ ਗਿਆ ਉਧਰ, ਦੇਖ ਕੇ ਵੀ ਮੈਂ ਟੀਕਾ ਲਾਇਆ ਇਹਦੇ। ਓਏ, ਆਹ ਆ ਵੀ ਚੱਕੀ ਮੇਰਾ ਮੂੰਹ ਤੇ।
ਇਹ ਕਹਿੰਦਾ ਮੇਰੇ ਤੋਂ ਖੋਹੋ, ਇਹ ਬੱਚਿਆਂ ਨੂੰ ਕਹਿੰਦਾ ਮੇਰੇ ਤੋਂ ਖੋਵੋ ਤੁਸੀਂ।
ਆ ਆ ਆ ਆ ਲੈ। ਖੜ ਖੜ ਖੜ, ਇੱਕ ਮਿੰਟ। ਖੜ ਖੜ, ਇੱਕ ਮਿੰਟ ਆ ਜਾ। ਉਹ ਖੜ ਜਾ, ਉਹ ਤੇਰੀ। ਉਹ ਤੰਗ ਕਿਉਂ ਕਰਦੀ ਐ? ਆ ਲੈ ਕਾਟੋ, ਦੇਖ, ਕਾਟੋ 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 ਤੰਗ ਕਰਦੀ।
ਉਹ ਦੇਖ ਨੀਚੇ ਵੜ ਗਿਆ ਉਹ।
भागेगा जब भागेगा नहीं है। आजा तेरे साथ बैठूंगा। आज तेरे साथ।